ਜਦੋਂ ਮੱਤ ਬੁੱਧ ਮਨ ਘੜਿਆ ਗਿਆ, ਫਿਰ ਤੁਸੀਂ ਗੋਇੰਦਵਾਲ ਸਾਹਿਬ ਵੇਖਿਓ, ਜਿੱਥੇ ਬਾਉਲੀ ਸਾਹਿਬ ਬਣੀ ਹੈ ਨਾ, ਉਹਦੇ ਨਾਲ ਇੱਕ ਨਿਸ਼ਾਨੀ ਹੈ ਜਿੱਥੇ ਗੁਰੂ ਅਮਰਦਾਸ ਮਹਾਰਾਜ ਨੇ ਪ੍ਰੀਖਿਆ ਲਈ ਭਾਈ ਜੇਠਾ ਗੁਰੂ ਰਾਮਦਾਸ ਮਹਾਰਾਜ ਨੇ ਥੜਾ ਬਣਾਉਣ ਵਾਸਤੇ ਕਿਹਾ। ਉਹ ਥੜਾ 3 ਦਿਨ ਬਣਾਉਂਦਿਆਂ ਤੀਜੇ ਦਿਨ ਤੋਂ ਬਾਅਦ ਭਾਈ ਰਾਮਾ ਮੋਹਰੇ ਬੋਲ ਪਏ, ਕਹਿੰਦੇ ਮਹਾਰਾਜ ਥੜਾ ਕਿਹੜਾ ਕੋਈ ਬਹੁਤ ਵੱਡੀ ਇਮਾਰਤ ਹੈ, 4 ਬਾਈ 4 ਦਾ ਥੜਾ ਹੈ, ਤੁਸੀਂ ਰੋਜ਼ ਆ ਕੇ ਕਹਿ ਦਿੰਦੇ ਹੋ ਗਲਤ ਬਣ ਗਿਆ, ਗਲਤ ਬਣ ਗਿਆ, ਮਹਾਰਾਜ ਤੁਹਾਨੂੰ ਭੁੱਲ ਜਾਂਦਾ। ਸ੍ਰੀ ਗੁਰੂ ਅਮਰਦਾਸ ਮਹਾਰਾਜ ਹੱਥ ਜੋੜ ਕੇ ਕਹਿੰਦੇ, ਪੁੱਤ ਰਾਮੇ ਤੂੰ ਸਹੀ ਕਹਿੰਦਾ, ਗੁਰੂ ਅਮਰਦਾਸ ਬੁੱਢਾ ਹੋ ਗਿਆ, ਗੁਰੂ ਅਮਰਦਾਸ ਨੂੰ ਭੁੱਲ ਜਾਂਦਾ, ਗੁਰੂ ਅਮਰਦਾਸ ਬੁੱਢਾ ਹੋ ਗਿਆ, ਗੁਰੂ ਅਮਰਦਾਸ ਨੂੰ ਭੁੱਲ ਜਾਂਦਾ। ਅੱਗੇ ਜਾ ਕੇ ਕਿਹਾ, ਭਾਈ ਜੇਠੇ ਥੜਾ ਸਹੀ ਨਹੀਂ ਬਣਿਆ ਪੁੱਤ, ਦੁਬਾਰਾ ਬਣਾਓ। ਢਾਉਣ ਲੱਗ ਪਏ। 4 ਦਿਨ ਲੰਘ ਗਏ, 5 ਦਿਨ ਲੰਘ ਗਏ, 6 ਦਿਨ ਲੰਘ ਗਏ, 7ਵਾਂ ਦਿਨ ਆ ਗਿਆ। 7 ਦਿਨ ਥੜੇ ਬਣਾ ਕੇ ਢੋਂਦੇ ਰਹੇ। ਜਿੱਦਣ 7ਵੇਂ ਦਿਨ ਥੜਾ ਢਵਾਇਆ ਨਾ, ਭਾਈ ਜੇਠਾ ਜੀ ਅੱਖਾਂ ਭਰ ਕੇ ਰੋਣ ਲੱਗ ਪਏ। ਮੋਢੇ ਤੇ ਹੱਥ ਧਰ ਕੇ ਗੁਰੂ ਅਮਰਦਾਸ ਪੁੱਛਦੇ ਨੇ, ਜੇਠਿਆ ਥੱਕ ਗਏ? ਕਹਿੰਦੇ ਨਹੀਂ ਪਿਤਾ ਜੀ ਥੱਕਿਆ ਨਹੀਂ। ਪੁੱਤਰ ਰੋ ਕਿਉਂ ਰਿਹਾ? ਕਹਿਣ ਲੱਗੇ ਇਸ ਕਰਕੇ ਰੋ ਰਿਹਾ ਸਤਿਗੁਰੂ, ਛੋਟੀ ਜਿਹੀ ਗੱਲ ਵੀ ਮੇਰੀ ਮੱਤ ਵਿੱਚ ਸਮਝ ਨਹੀਂ ਆ ਰਹੀ, ਤੁਸੀਂ ਰੋਜ਼ ਮੇਰੀ ਭੁੱਲ ਬਖਸ਼ ਦਿੰਦੇ ਹੋ, ਇੰਨਾ ਛੋਟਾ ਜਿਹਾ ਕੰਮ ਵੀ ਮਹਾਰਾਜ ਮੇਰੀ ਮੱਤ ਵਿੱਚ ਸਮਝ ਨਹੀਂ ਆ ਰਿਹਾ, ਪਰ ਮੈਨੂੰ ਤੁਸੀਂ ਫਿਰ ਵੀ ਰੋਜ਼ ਬਖਸ਼ ਕੇ ਇੱਕ ਮੌਕਾ ਦੇ ਦਿੰਦੇ ਹੋ। ਬਾਰ ਬਾਰ ਬਖਸ਼ਤ ਹੋ ਮੋਹੀ, ਮੋਹਿ ਅਪਰਾਧੀ ਪਾਪੀ ਕੋਹੀ। ਇੰਨੀ ਗੱਲ ਕਹਿਣ ਦੀ ਦੇਰ ਸੀ, ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਜੇਠਿਆ ਹੁਣ ਤੇਰੀ ਮੱਤ ਘੜੀ ਗਈ ਹੈ, ਜੇਠਿਆ ਹੁਣ ਤਿੱਥੇ ਘੜੀਐ ਸੁਰਤ ਮਤ ਮਨ ਬੁੱਧ, ਇਹ ਸਭ ਕੁਝ ਗੁਰੂ ਨੇ ਘੜ ਦਿੱਤਾ, ਸਵਾਰ ਦਿੱਤਾ। ਹਜ਼ੂਰ ਨੇ ਕਿਹਾ ਰਹਿਣ ਦੇ, ਹੁਣ ਥੜਾ ਬਣਾਉਣ ਦੀ ਲੋੜ ਨਹੀਂ ਹੈ, ਬਸ ਜੇਠਿਆ ਥੜਾ ਬਣ ਗਿਆ, ਉਹ ਥੜਾ ਬਣ ਗਿਆ ਜਿਸ ਥੜੇ ਉੱਤੇ ਬਹਿ ਕੇ ਗੁਰੂ ਅਮਰਦਾਸ ਬੋਲਿਆ ਕਰਨਗੇ। ਅੱਜ ਤੋਂ ਬਾਅਦ ਤੇਰੇ ਹਿਰਦੇ ਦੇ ਥੜੇ ਤੇ ਬਹਿ ਕੇ ਗੁਰੂ ਅਮਰਦਾਸ ਬੋਲਣਗੇ। ਅੱਜ ਤੋਂ ਬਾਅਦ ਤੇਰੇ ਹਿਰਦੇ ਦੇ ਥੜੇ ਤੇ ਬਹਿ ਕੇ ਗੁਰੂ ਅਮਰਦਾਸ ਬੋਲਿਆ ਕਰਨਗੇ। ਕਿਉਂ? ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ। ਸਾਧ ਸੰਗਤ, ਜਿਹਨੂੰ ਗੁਰੂ ਘੜ ਦਿੰਦਾ ਉਹਦੀ ਸੁਰਤ ਦੇਵਤਿਆਂ ਵਾਲੀ ਹੋ ਜਾਂਦੀ। ਜਦੋਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਿਨ ਸਿਰਿਆ ਤਿਨੈ ਸਵਾਰਿਆ, ਸ੍ਰੀ ਗੁਰੂ ਰਾਮਦਾਸ ਮਹਾਰਾਜ ਦਾ ਜੀਵਨ ਘੜਿਆ ਗਿਆ। ਇੱਕ ਦਿਨ ਫਿਰ ਵਕਤ ਆਇਆ। ਇੱਕ ਧਿਆਨ ਵਿੱਚ ਨੁਕਤਾ ਰੱਖਿਓ, ਦਮਾਦ ਜਾਣ ਕੇ ਗੁਰੂ ਅਮਰਦਾਸ ਮਹਾਰਾਜ ਨੇ ਗੁਰਤਾ ਗੱਦੀ ਨਹੀਂ ਦਿੱਤੀ।
ਸੁਭਾਅ ਵੇਖ ਕੇ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਦਾਮਾਦ ਬਣਾਇਆ, ਸੇਵਾ ਵੇਖ ਕੇ ਗੁਰੂ ਅਮਰਦਾਸ ਮਹਾਰਾਜ ਨੇ ਗੁਰੂ ਰਾਮਦਾਸ ਨੂੰ ਗੁਰੂ ਬਣਾਇਆ। ਫਿਰ ਨੁਕਤਾ ਧਿਆਨ 'ਚ ਰੱਖ, ਸੁਭਾਅ ਵੇਖ ਕੇ ਆਪਣਾ ਦਾਮਾਦ ਬਣਾਇਆ, ਸੇਵਾ ਵੇਖ ਕੇ ਗੁਰੂ ਅਮਰਦਾਸ ਨੇ ਗੁਰੂ ਰਾਮਦਾਸ ਬਣਾਇਆ। ਸੁਭਾਅ ਵੇਖਿਆ ਤਾਂ ਆਪਣਾ ਦਮਾਦ ਚੁਣਿਆ। ਤੁਹਾਨੂੰ ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ, ਆਪਣੇ ਬੱਚੇ ਬੱਚੀਆਂ ਦਾ ਜਦੋਂ ਰਿਸ਼ਤਾ ਵਿਆਹ ਸ਼ਾਦੀ ਕਰਨੀ ਹੈ, ਉਦੋਂ ਸਭ ਤੋਂ ਇੱਕੋ ਹੀ ਚੀਜ਼ ਹੈ, ਸੁਭਾਅ ਵੇਖਿਆ ਕਰੋ। ਜਿਸ ਬੱਚੇ ਬੱਚੀ ਨੂੰ ਚੁਣਨ ਲੱਗੇ ਉਹਦਾ ਸੁਭਾਅ ਗੁਰੂ ਨਾਲ ਮਿਲਦਾ ਹੈ, ਉਹਨੂੰ ਗੁਰੂ ਨੇ ਕਿਰਪਾ ਕੀਤੀ, ਉਹ ਬਾਣੀ ਪੜ੍ਹਨ ਵਾਲਾ ਹੈ ਕਿ ਨਹੀਂ। ਜੇ ਜ਼ਮੀਨ ਜਾਇਦਾਦ ਵੇਖੋਗੇ ਫਿਰ ਸਾਧ ਸੰਗਤ ਬਾਅਦ ਵਿੱਚ ਪਛਤਾਉਣਾ ਪੈਂਦਾ ਹੈ। ਜੇ ਸੁਭਾਅ ਚੰਗਾ ਹੈ, ਜ਼ਮੀਨ ਜਾਇਦਾਦਾਂ ਆਪੇ ਹੀ ਬਣ ਜਾਣਗੀਆਂ। ਜੇ ਸੁਭਾਅ ਚੰਗਾ ਨਹੀਂ, ਜਿੰਨੀ ਮਰਜ਼ੀ ਜ਼ਮੀਨ ਹੋਵੇ ਉਹ ਨਸ਼ਿਆਂ 'ਚ ਵੇਚ ਦਿੰਦਾ। ਫਿਰ ਸਭ ਤੋਂ ਪਹਿਲਾਂ ਸੁਭਾਅ ਵੇਖਣਾ ਚਾਹੀਦਾ। ਬਾਣੀ ਪੜ੍ਹਨ ਵਾਲਾ ਬੱਚਾ ਬੱਚੀ ਹੈ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਸੁਭਾਅ ਵੇਖਿਆ, ਭਾਈ ਜੇਠੇ ਨੂੰ ਆਪਣਾ ਦਮਾਦ ਬਣਾ ਲਿਆ। ਸੇਵਾ ਵੇਖੀ ਤੇ ਭਾਈ ਜੇਠੇ ਨੂੰ ਧੰਨ ਗੁਰੂ ਰਾਮਦਾਸ ਬਣਾ ਦਿੱਤਾ। ਤਾਂਹੀਓ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਸਭ ਬਿਧ ਮਾਨਿਓ ਮਨ ਤਬ ਹੀ ਭਇਓ ਪ੍ਰਸੰਨ, ਰਾਜ ਜੋਗ ਤਖਤ ਦੀਨ ਗੁਰ ਰਾਮਦਾਸ। ਗੁਰੂ ਰਾਮਦਾਸ ਮਹਾਰਾਜ ਨੂੰ ਰਾਜ ਜੋਗ ਤਖਤ ਦਿੱਤਾ ਕਦੋਂ? ਜਦੋਂ ਸੇਵਾ 'ਚ ਮਨ ਮੰਨ ਗਿਆ। ਸਭ ਬਿਧ ਮਾਨਿਓ ਮਨ ਤਬ ਹੀ ਭਇਓ ਪ੍ਰਸੰਨ, ਰਾਜ ਜੋਗ ਤਖਤ ਦੀਨ ਗੁਰ ਰਾਮਦਾਸ। ਜਿੱਦਣ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਚੋਣ ਕੀਤੀ, ਉਦਣ ਸਭ ਤੋਂ ਪਹਿਲਾਂ ਕੀ ਕੰਮ ਹੋਇਆ? ਗੁਰੂ ਅਮਰਦਾਸ ਮਹਾਰਾਜ ਜੀ ਨੇ ਬਾਬਾ ਬੁੱਢਾ ਸਾਹਿਬ ਨੂੰ ਕਿਹਾ, ਤੁਸੀਂ ਕੱਲ੍ਹ ਨਗਰ ਕੀਰਤਨ ਲੈ ਕੇ ਉਹ ਜਗ੍ਹਾ ਤੇ ਜਾਣਾ ਹੈ। ਪਾਤਸ਼ਾਹ ਨੇ ਬਚਨ ਕਹੇ, ਬਾਬਾ ਬੁੱਢਾ ਸਾਹਿਬ ਜੇਠੇ ਦਾ ਇਸ਼ਨਾਨ ਕਰਾ ਕੇ ਆ ਸਾਡੇ ਵਾਲਾ ਚੋਲਾ ਪਵਾ ਕੇ ਲੈ ਕੇ ਆਓ। ਪੁਸ਼ਾਕ ਕੋਲੋਂ ਦਿੱਤੀ। ਭਾਈ ਜੇਠਾ ਗੁਰੂ ਰਾਮਦਾਸ ਮਹਾਰਾਜ ਦਾ ਇਸ਼ਨਾਨ ਕਰਾ ਕੇ ਉਹ ਪੁਸ਼ਾਕ ਪਹਿਨਾ ਕੇ ਜਦੋਂ ਸੰਗਤ ਵਿੱਚ ਲੈ ਕੇ ਆਏ, ਆਉਂਦਿਆਂ ਵੇਖਿਆ ਹੈਰਾਨ ਹੋ ਗਏ, ਤਖਤ ਸਿੰਘਾਸਣ ਖਾਲੀ ਹੈ, ਗੁਰੂ ਅਮਰਦਾਸ ਮਹਾਰਾਜ ਕੋਲ ਬੈਠੇ ਨੇ। ਜਦੋਂ ਭਾਈ ਜੇਠਾ ਜੀ ਨੂੰ ਲੈ ਕੇ ਆਂਦਾ, ਪਾਤਸ਼ਾਹ ਨੇ ਕੋਲ ਲਿਆ ਕੇ ਬਾਹੋਂ ਫੜ ਕੇ ਉਹ ਤਖਤ ਸਿੰਘਾਸਣ ਤੇ ਬਿਠਾਇਆ। 5 ਪੈਸੇ ਨਰੇਲ ਧਰ ਕੇ ਪਰਕਰਮਾ ਕਰਕੇ ਮੱਥਾ ਟੇਕ ਕੇ ਗੁਰਤਾ ਗੱਦੀ ਬਖਸ਼ੀ ਤੇ ਨਾਲ ਹੀ ਉੱਚੀ ਆਵਾਜ਼ ਵਿੱਚ ਇੱਕ ਗੱਲ ਕਹੀ। ਗੁਰੂ ਅਮਰਦਾਸ ਮਹਾਰਾਜ ਗੁਰਤਾ ਗੱਦੀ ਥਾਪ ਕੇ ਉੱਚੀ ਆਵਾਜ਼ ਵਿੱਚ ਬੋਲੇ, ਕਹਿੰਦੇ ਸਭ ਤੋਂ ਪਹਿਲਾਂ ਮੇਰਾ ਪਰਿਵਾਰ ਸੁਣੇ, ਸਭ ਤੋਂ ਪਹਿਲਾਂ ਮੇਰੇ ਪਰਿਵਾਰ ਵਾਲੇ ਸੁਣਨ ਕਿ ਪੁੱਤਰ, ਧੀਆਂ, ਪੋਤੇ, ਦੋਹਤੇ, ਪੜਪੋਤੇ, ਗੁਰੂ ਅਮਰਦਾਸ ਮਹਾਰਾਜ ਦਾ ਪਰਿਵਾਰ ਵੱਡਾ ਹੈ। ਆਪਣੇ ਸਾਰੇ ਪਰਿਵਾਰ ਨੂੰ ਪਾਤਸ਼ਾਹ ਨੇ ਹੁਕਮ ਕੀਤਾ, ਪੁੱਤਰ, ਧੀਆਂ, ਪੋਤੇ, ਪੜਪੋਤੇ, ਧੀਆਂ, ਦੋਹਤੇ, ਦਮਾਦ ਸਭ ਸੁਣੋ। ਸਾਰਾ ਪਰਿਵਾਰ ਸ੍ਰੀ ਗੁਰੂ ਰਾਮਦਾਸ ਮਹਾਰਾਜ ਨੂੰ ਮੱਥਾ ਟੇਕੋ। ਉੱਚੀ ਆਵਾਜ਼ ਵਿੱਚ ਕਿਹਾ, ਅੱਜ ਜਿਹੜਾ ਵੀ ਹੁਕਮ ਮੰਨ ਕੇ ਗੁਰੂ ਰਾਮਦਾਸ ਮਹਾਰਾਜ ਨੂੰ ਮੱਥਾ ਟੇਕੇਗਾ, ਉਹਦਾ ਅੱਜ ਹੀ ਜਨਮ ਤੇ ਮਰਨ ਖਤਮ ਹੋ ਜਾਏਗਾ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਆਪਣੇ ਪਰਿਵਾਰ ਨੂੰ ਐਡੀ ਵੱਡੀ ਗੱਲ ਕਹੀ ਉਦੋਂ। ਕਹਿੰਦੇ ਅੱਜ ਜਿਹੜਾ ਵੀ ਗੁਰੂ ਰਾਮਦਾਸ ਮਹਾਰਾਜ ਨੂੰ ਮੱਥਾ ਟੇਕੇਗਾ, ਮੇਰੇ ਪਰਿਵਾਰ ਦੇ ਉਸ ਮੈਂਬਰ ਦਾ ਜਨਮ ਤੇ ਮਰਨ ਖਤਮ ਹੋ ਜਾਏਗਾ। ਉਸੇ ਵਕਤ ਸਭ ਤੋਂ ਪਹਿਲਾਂ ਬਾਬਾ ਮੋਹਰੀ ਜੀ ਉੱਠੇ, ਗੁਰੂ ਅਮਰਦਾਸ ਮਹਾਰਾਜ ਦੇ ਪੁੱਤਰ। ਇਹ ਗੱਲ ਕਿਉਂ ਕਹੀ ਗੁਰੂ ਅਮਰਦਾਸ ਮਹਾਰਾਜ ਨੇ? ਉਹਦਾ ਰੀਜ਼ਨ ਪਤਾ ਕੀ ਹੈ? ਸ੍ਰੀ ਗੁਰੂ ਅਮਰਦਾਸ ਮਹਾਰਾਜ ਨੂੰ ਯਾਦ ਹੈ ਕਿ ਜਦੋਂ ਗੁਰਤਾ ਗੱਦੀ ਤੇ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਮੈਨੂੰ ਬਿਠਾਇਆ, ਉਦੋਂ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਦੇ ਪੁੱਤਰ ਬਾਬੇ ਦਾਤੂ ਨੇ ਆ ਕੇ ਲੱਤ ਮਾਰੀ ਸੀ। ਅੱਜ ਮੈਂ ਗੁਰੂ ਰਾਮਦਾਸ ਮਹਾਰਾਜ ਨੂੰ ਗੁਰਤਾ ਗੱਦੀ ਤੇ ਬਿਠਾ ਰਿਹਾ, ਕਿਤੇ ਮੇਰੇ ਕੋਈ ਪੁੱਤਰ ਪਰਿਵਾਰ ਵਿੱਚੋਂ ਉੱਠ ਕੇ ਗੁਰੂ ਰਾਮਦਾਸ ਮਹਾਰਾਜ ਦੀ ਨਿੰਦਿਆ ਨਾ ਕਰੇ। ਜੇ ਮੈਨੂੰ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਪੁੱਤਰ ਲੱਤ ਮਾਰ ਸਕਦੇ ਨੇ, ਗੁਰੂ ਅਮਰਦਾਸ ਮਹਾਰਾਜ ਸਮਝਦੇ ਨੇ ਕਿਤੇ ਮੇਰੇ ਪੁੱਤਰ ਗੁਰੂ ਰਾਮਦਾਸ ਮਹਾਰਾਜ ਦਾ ਵਿਰੋਧ ਨਾ ਕਰਨ। ਇਸ ਲਈ ਸਭ ਤੋਂ ਪਹਿਲਾਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਪਰਿਵਾਰ, ਆਪਣੇ ਪੁੱਤਾਂ ਪੋਤਿਆਂ ਨੂੰ ਕਿਹਾ, ਲਾਈਨ ਲਾ ਕੇ ਮੱਥਾ ਟੇਕੋ। ਤਾਂਹੀਓ ਪਾਤਸ਼ਾਹ ਨੇ ਬਾਣੀ 'ਚ ਲਿਖਿਆ, ਕਹਿੰਦੇ ਸਤਿਗੁਰ ਪੁਰਖ ਜੇ ਬੋਲਿਆ, ਜੋ ਗੁਰੂ ਅਮਰਦਾਸ ਮਹਾਰਾਜ ਬੋਲੇ, ਗੁਰ ਸਿੱਖਾਂ ਮੰਨ ਲਈ ਰਜਾਏ ਜੀਓ। ਉਸੇ ਵਕਤ ਸਾਰੇ ਗੁਰਸਿੱਖਾਂ ਨੇ ਰਜਾ ਮੰਨੀ, ਹੁਕਮ ਮੰਨਿਆ। ਹੋਰ ਮੋਹਰੀ ਪੁੱਤ ਸਨਮੁਖ ਹੋਇਆ। ਸਭ ਤੋਂ ਪਹਿਲਾਂ ਗੁਰੂ ਅਮਰਦਾਸ ਮਹਾਰਾਜ ਦੇ ਪੁੱਤਰ ਬਾਬਾ ਮੋਹਰੀ ਜੀ ਹੱਥ ਜੋੜ ਕੇ ਖੜੇ ਹੋ ਗਏ। ਮਗਰ ਸਾਰਾ ਪਰਿਵਾਰ, ਪੋਤਰਾ ਬਾਬਾ ਆਨੰਦ ਜੀ, ਪੜਪੋਤਾ ਬਾਬਾ ਸੁੰਦਰ ਜੀ, ਗੁਰੂ ਅਮਰਦਾਸ ਮਹਾਰਾਜ ਦੇ ਪੁੱਤਰ ਨੌਹਾਂ, ਪੋਤ ਨੌਹਾਂ, ਸਭ ਪਰਿਵਾਰ ਖੜਾ ਹੋ ਗਿਆ। ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੈ ਪੈਰੀਂ ਪਾਏ ਜੀਓ, ਸਭ ਪਵੈ ਪੈਰੀਂ ਸਤਿਗੁਰੂ ਕੇਰੀ। ਜਿੱਥੈ ਗੁਰੂ ਆਪ ਰੱਖਿਆ, ਕੋਈ ਕਰ ਬਖੀਲੀ ਨਿਭੈ ਨਾਹੀ, ਫਿਰ ਸਤਿਗੁਰ ਆਣ ਨਿਭਾਇਆ। ਹਰ ਗੁਰੈ ਭਾਣਾ ਦੀ ਵਡਿਆਈ, ਧੁਰ ਲਿਖਿਆ ਲੇਖ ਰਜਾਏ ਜੀਓ। ਕਹੈ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀਂ ਪਾਏ ਜੀਓ।
ਪਾਤਸ਼ਾਹ ਨੇ ਕਿਹਾ, ਸਾਰਾ ਜਗਤ ਗੁਰੂ ਰਾਮਦਾਸ ਨੂੰ ਮੱਥਾ ਟੇਕੇਗਾ। ਸਾਰੇ ਪਰਿਵਾਰ ਨੇ ਪਹਿਲਾਂ ਮੱਥਾ ਟੇਕਿਆ, ਫਿਰ ਸਾਰਾ ਜਗਤ ਇੱਕ ਦਿਨ ਮੱਥਾ ਟੇਕੇਗਾ। ਪੂਰੀ ਸੰਗਤ ਨੂੰ ਆਵਾਜ਼ ਦੇ ਕੇ ਕਿਹਾ, ਭਾਈ ਲਾਈਨ ਲਾ ਕੇ ਕਤਾਰ ਵਿੱਚ ਖਲੋ ਕੇ ਅੱਜ ਸਾਰੇ ਮੱਥਾ ਟੇਕੋ। ਜਿੰਨੀ ਸੰਗਤ ਖੜੀ ਬੈਠੀ ਸੀ ਸਭ ਨੇ ਲਾਈਨ ਲਾ ਲਈ। ਇਤਿਹਾਸ ਕਹਿੰਦਾ ਤਕਰੀਬਨ 3 3.5 ਘੜੀਆਂ ਸੰਗਤ ਮੱਥਾ ਟੇਕਦੀ ਰਹੀ। ਅੱਜ 3 3.5 ਘੜੀਆਂ 2-2.5 ਘੰਟੇ ਬਣਦੇ ਨੇ। ਅੱਜ ਵੀ ਦਰਬਾਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਸ਼ਨ ਕਰਨ ਜਾਓ, 2-2 2.5-2.5 ਘੰਟੇ ਅੱਜ ਵੀ ਲੱਗਦੇ ਨੇ। ਉਸ ਵਕਤ 2, 2.5, 3 ਘੰਟੇ ਸੰਗਤ ਦੀ ਲਾਈਨ ਮੱਥਾ ਟੇਕਦੇ ਰਹੇ। ਸ੍ਰੀ ਗੁਰੂ ਰਾਮਦਾਸ ਮਹਾਰਾਜ ਅੱਖਾਂ ਝੁਕਾ ਕੇ ਸਿਰ ਨਿਵਾ ਕੇ ਤਖਤ ਸਿੰਘਾਸਨ ਤੇ ਬੈਠੇ ਰਹੇ। ਅੱਖਾਂ ਵਿੱਚੋਂ ਵਿਰਾਗ ਦੇ ਅਥਰੂ ਕਿਰਦੇ ਰਹੇ। ਲੰਬਾ ਪਾਤਸ਼ਾਹ ਦਾ ਕਾਲਾ ਦਾੜਾ ਭਿੱਜ ਗਿਆ ਅਥਰੂਆਂ ਨਾਲ। ਜਦੋਂ ਸਾਰੀ ਸੰਗਤ ਨੇ ਮੱਥਾ ਟੇਕ ਕੇ ਪਰਕਰਮਾ ਕਰਕੇ ਬਹਿ ਗਏ ਨਾ, ਉਦੋਂ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਪਿਆਰ ਨਾਲ ਕੋਲ ਖਲੋਤੇ ਮੋਢੇ ਤੇ ਹੱਥ ਧਰ ਕੇ ਕਿਹਾ, ਧੰਨ ਗੁਰੂ ਰਾਮਦਾਸ, ਹੁਣ ਤੁਸੀਂ ਭਾਈ ਜੇਠਾ ਨਹੀਂ ਰਹੇ, ਹੁਣ ਗੁਰੂ ਰਾਮਦਾਸ ਹੋ ਗਏ। ਹੁਣ ਤੁਸੀਂ ਭਾਈ ਜੇਠਾ ਨਹੀਂ ਰਹੇ, ਹੁਣ ਤੁਸੀਂ ਗੁਰੂ ਰਾਮਦਾਸ ਹੋ ਗਏ। ਅੱਜ ਤੋਂ ਬਾਅਦ ਸੰਗਤ ਨੂੰ ਤੁਸੀਂ ਉਪਦੇਸ਼ ਦੇਣਾ, ਕੋਈ ਉਪਦੇਸ਼ ਦਿਓ, ਕੋਈ ਉਪਦੇਸ਼ ਦਿਓ। ਜਦੋਂ ਸਿਰ ਉੱਪਰ ਚੁੱਕੇ ਅੱਖਾਂ ਖੋਲੀਆਂ, ਅੱਖਾਂ ਸੁਰਖ ਲਾਲ, ਅੱਖਾਂ ਵਿੱਚੋਂ ਅਥਰੂ ਕਿਰੇ ਹੋਏ, ਦਾੜਾ ਭਿੱਜਿਆ, ਹੱਥ ਜੋੜ ਕੇ ਕਿਹਾ, ਪਾਤਸ਼ਾਹ ਮੈਂ ਕੀ ਬੋਲਾਂ, ਅੱਜ ਤੁਸੀਂ ਗੁਰੂ ਰਾਮਦਾਸ ਹੋ ਗਏ, ਕੁਝ ਵੀ ਸੰਗਤ ਨੂੰ ਉਪਦੇਸ਼ ਦਿਓ। ਅੱਖਾਂ ਭਰ ਕੇ ਕਿਹਾ, ਮਹਾਰਾਜ ਮੈਂ ਕੀ ਬੋਲਾਂ। ਧੰਨ ਗੁਰੂ ਅਮਰਦਾਸ ਮਹਾਰਾਜ ਬੋਲੇ, ਕਹਿੰਦੇ ਬਸ ਅੱਜ ਇੰਨਾ ਹੀ ਦੱਸ ਦਿਓ, ਗੁਰੂ ਨਾਨਕ ਦੇ ਤਖਤ ਤੇ ਬਹਿ ਕੇ ਕੀ ਮਹਿਸੂਸ ਹੋ ਰਿਹਾ ਹੈ। ਇੱਕ ਵਾਰ ਆਖੋ ਸਤਨਾਮ ਸ੍ਰੀ। ਕਹਿੰਦੇ ਗੁਰੂ ਨਾਨਕ ਦੇ ਤਖਤ ਤੇ ਬਹਿ ਕੇ ਕੀ ਮਹਿਸੂਸ ਹੋ ਰਿਹਾ ਹੈ? ਤੇ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਸੁਰਤੀ ਵਿੱਚ ਸਾਰਾ ਕੁਝ ਚੇਤੇ ਕੀਤਾ। ਜਿੱਦਣ ਮੈਂ ਘੁੰਗਣੀਆਂ ਵੇਚਣ ਪਹਿਲੇ ਦਿਨ ਤੁਰਿਆ, ਉਦੋਂ 7-8 ਸਾਲ ਦੀ ਉਮਰ ਹੋਏਗੀ। ਸਿਰ ਤੇ ਛਾਬਾ ਰੱਖ ਕੇ ਨਾਨੀ ਨੇ ਕਿਹਾ, ਵੇ ਪੁੱਤ ਤੂੰ ਗਲੀ ਗਲੀ ਘੁੰਗਣੀਆਂ ਵੇਚਣੀਆਂ। ਨਾਨੀ ਮਾਂ ਕਿਵੇਂ ਵੇਚਾਂਗਾ? ਕਹਿੰਦੇ ਇੱਦਾਂ ਬੋਲਣਾ ਪੁੱਤ, ਗਲੀ ਗਲੀ ਜਾ ਕੇ ਘੁੰਗਣੀਆਂ ਲੈ ਲਓ, ਕੋਈ ਘੁੰਗਣੀਆਂ ਲੈ ਲਓ। 7-8 ਸਾਲ 9 ਸਾਲ ਦੀ ਉਮਰ ਵਿੱਚ ਬੱਚਾ ਕਮਾਈ ਕਰਨ ਤੁਰਿਆ, ਉਹ ਸਭ ਕੁਝ ਵੇਖਿਆ, ਸੁਰਤ ਵਿੱਚ ਆਇਆ। ਜਦੋਂ ਮਾਂ ਪਿਓ ਮੁੱਕ ਗਏ, ਸੋਢੀਆਂ ਦੇ ਕਿਸੇ ਸ਼ਰੀਕੇ ਤਾਈ ਚਾਚੀ ਨੇ ਬਾਂਹ ਨਹੀਂ ਫੜੀ, ਕਿਸੇ ਤਾਏ ਚਾਚੇ ਨੇ ਇਹ ਨਹੀਂ ਕਿਹਾ ਜਿੱਥੇ ਸਾਡੇ ਬੱਚੇ ਰੋਟੀ ਖਾਣਗੇ ਜੇਠਾ ਵੀ ਖਾ ਲਏਗਾ। ਸਭ ਨੇ ਮੂੰਹ ਫੇਰ ਲਿਆ। ਲੋਕੀ ਕਹਿੰਦੇ ਸੀ ਯਤੀਮ ਹੈ, ਅਨਾਥ ਹੈ, ਪਤਾ ਨਹੀਂ ਕਿੱਦਾਂ ਦੇ ਭਾਗ ਲੈ ਕੇ ਜੰਮੇ ਹੈ, ਮਾਂ ਪਿਓ ਸਿਰ ਤੇ ਨਹੀਂ ਰਹੇ। ਅੱਜ ਸਾਰਾ ਕੁਝ ਚੇਤੇ ਕਰਕੇ ਅੱਖਾਂ ਭਰ ਕੇ ਕਿਹਾ, ਸਤਿਗੁਰੂ ਮੈਨੂੰ ਤਾਂ ਕੋਈ ਚੀਜ਼ ਮਹਿਸੂਸ ਹੋ ਰਹੀ ਹੈ।
ਪਾਤਸ਼ਾਹ, ਤੁਸੀਂ ਸਭ ਕੁਝ ਜਾਣਦੇ ਹੋ। ਮੈਨੂੰ ਮਹਿਸੂਸ ਇਹ ਹੁੰਦਾ, ਅੱਜ ਯਤੀਮ ਅਨਾਥ ਜੇਠੇ ਨੂੰ ਗੁਰੂ ਨਾਨਕ ਦੇ ਤਖਤ ਸਿੰਘਾਸਣ ਤੇ ਬਿਠਾ ਦਿੱਤਾ, ਇੰਜ ਲੱਗਦਾ ਜਿਵੇਂ ਕਿਸੇ ਕੀੜੇ ਨੂੰ ਚੁੱਕ ਕੇ ਪਾਤਸ਼ਾਹ ਬਣਾ ਦਿੱਤਾ ਹੋਵੇ।